ਲਾਇਸੈਂਸ ਲਿਆਓ ਜੀ ਆਪਣਾ। ਹਾਂਜੀ, ਲਾਇਸੈਂਸ ਦਿਓ, ਲਾਇਸੈਂਸ ਸਰ, ਦਿਓ, ਲਾਇਸੈਂਸ ਦਿਓ ਆਪਣਾ।
ਅਕਾਲ ਜੀ, ਕੀ ਹਾਲ ਹੈ? ਆ ਦੇਖੋ, ਤੁਸੀਂ ਓਵਰ ਸਪੀਡ ਹੋ, ਤੁਹਾਡਾ ਪਚਵੰਜਾ ਆ ਰਿਹਾ ਤਾਂ ਕਿ ਤੁਸੀਂ ਇੰਨੀ ਤੇਜ਼ ਜਿਹੜਾ ਮੋਟਰਸਾਈਕਲ ਹੈ ਇਸ ਰੋਡ ਤੇ, ਇਸ ਸਪੇਸ ਦੇ ਵਿੱਚ ਨਹੀਂ ਚਲਾ ਸਕਦੇ। ਕਰਾਓ, ਸ਼ਾਬਾਸ਼। ਦਿਓ ਅਸੀਂ।
ਦਿਖਾਓ, ਕਾਗਜ਼ ਦਿਖਾਓ। ਆਨਲਾਈਨ ਨਹੀਂ ਹੋਇਆ? ਆਨਲਾਈਨ ਨਹੀਂ ਹੋਇਆ ਹੈ? ਆਨਲਾਈਨ ਨਹੀਂ ਕਰਾਇਆ?
ਆਨਲਾਈਨ ਨਹੀਂ ਕਰਾਇਆ।
ਨਹੀਂ ਨਿਕਲਿਆ, ਨਿਕਲਿਆ ਨਹੀਂ। ਆ ਦੇਖੋ, ਇੱਥੇ ਕੱਢਣਾ ਨਹੀਂ, ਕੱਢਿਆ ਨਹੀਂ ਕੋਈ ਚਲਾਨ ਤੁਹਾਡਾ।
ਯਾਰ ਮਹਾਰਾਜ, ਹੋ ਗਿਆ ਚਲਾਨ।
ਦਿਖਾਓ ਕੋਈ ਸਲਿੱਪ।
ਸਲਿੱਪ ਜੀ, ਜਿਹੜਾ ਮੇਰਾ ਪਰਸ ਸੀਗਾ, ਦੂਆ ਸੀਗਾ, ਉਹ ਗੁੰਮ ਹੋ ਗਿਆ ਸੀਗਾ ਜੀ। ਨਹੀਂ ਜੀ, ਪੈਸੇ ਨਹੀਂ। ਕੁਛ ਤਾਂ ਨਹੀਂ, ਮੈਂ ਬਿਮਾਰ ਆ, ਦਵਾਈ ਲੈ- ਸਰ, ਚਲਾਨ ਹੋ ਗਿਆ। ਚਲਾਨ ਸਰ ਕਈ ਚਿਰ ਹੋ ਗਿਆ, ਉਹ ਦੂਆ ਹੋ ਗਿਆ ਸਰ, ਅਠਾਰਾਂ ਹਜ਼ਾਰ ਚਲਾਨ ਕਰਦਾ ਹੈ।
ਸਰਕਾਰੀ ਹੈ। ਮੈਂ ਮਾਰੀ ਝੜਕ, ਮੈਂ ਕਿਹਾ ਜਦੋਂ ਮੈਂ ਤੈਨੂੰ ਕਹਿ ਦਿੱਤਾ ਫਿਰ ਕਿਹੜੀ ਗੱਲ ਹੈ?
ਸਿਲੰਡਰ ਵਾਲਾ ਦੇਖਿਓ।
ਆ ਰਹੇ ਨੇ, ਕੀ ਚੱਲਦਾ?
ਇਹ ਦੇਖੋ ਜੀ, ਜਿਹੜਾ ਚੰਡੀਗੜ੍ਹ ਰੋਡ ਆ, ਇੱਥੇ ਟ੍ਰੈਫਿਕ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਜੀਐਨਏ ਕਾਲਜ ਜਿਹੜਾ ਬੱਚਿਆਂ ਦਾ ਪੈਂਦਾ, ਇੱਥੇ ਬੱਚਿਆਂ ਦਾ ਕਾਫੀ ਜਿਹੜਾ ਆਉਣ ਜਾਣਾ ਰਹਿੰਦਾ। ਇਸ ਇੱਕ ਇਸ ਰੋਡ ਦੀ ਕਾਫੀ ਕੰਪਲੇਂਟ ਸੀਗੀ ਕਿ ਇੱਥੇ ਓਵਰ ਸਪੀਡ ਦੇ ਵਿੱਚ ਬਹੁਤ ਵਹੀਕਲ ਜਿਹੜੇ ਆ ਆਉਂਦੇ ਆ, ਵੀ ਜਿਹਦੇ ਨਾਲ ਕੋਈ ਵੀ ਐਕਸੀਡੈਂਟ ਹੋਣ ਦਾ ਖਦਸ਼ਾ ਜਿਹੜਾ ਹਰ ਟਾਈਮ ਪੈਦਾ ਹੋਇਆ ਰਹਿੰਦਾ। ਇਹਦੇ ਬਾਰੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਹੁਕਮ ਕੀਤਾ ਸੀਗਾ ਕਿ ਇਸ ਰੋਡ ਦੇ ਉੱਪਰ ਜਿਹੜਾ ਸਪੀਡੋਮੀਟਰ ਮਨੀਟਰ ਹੈ, ਉਹ ਲਗਾ ਕੇ ਜਿਹੜੇ ਓਵਰ ਸਪੀਡ ਵਹੀਕਲ ਹੈ ਉਹਨਾਂ ਦਾ ਚਲਾਨ ਜਿਹੜਾ ਕੀਤਾ ਜਾਵੇ। ਸੋ ਅਸੀਂ ਇਹਦੇ ਨਾਲ ਚੈੱਕ ਕਰਕੇ ਜਿਹੜਾ ਵੀ ਓਵਰ ਸਪੀਡ ਵਹੀਕਲ ਆ ਰਿਹਾ, ਉਹਦਾ ਨਿਯਮਾਂ ਮੁਤਾਬਕ ਜਿਹੜਾ ਚਲਾਨ ਉਹ ਅਸੀਂ ਕਰ ਰਹੇ ਹਾਂ ਜੀ।
ਸਰ, ਤੁਹਾਨੂੰ ਦੇਖ ਕੇ ਜਿਹੜੇ ਕਿ ਦੌੜ ਜਾਂਦੇ ਨੇ ਜਾਂ ਓਵਰ ਸਪੀਡ ਹੁੰਦੇ ਨੇ, ਉਹਨਾਂ ਲਈ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਗਿਫਟ ਜਿਹੜਾ
ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਕੋਈ ਓਵਰ ਸਪੀਡ ਬੱਚਾ, ਉਹਨੂੰ ਅਸੀਂ ਕਲਿੱਕ ਕਰ ਲਿਆ, ਓਵਰ ਸਪੀਡ ਪਾਇਆ ਜਾਂਦਾ ਹੈ। ਅਗਰ ਇਸ਼ਾਰਾ ਪੁਲਿਸ ਨੂੰ, ਪੁਲਿਸ ਜਦੋਂ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਮਾਰਦੀ ਤੇ ਨਹੀਂ ਰੁਕਦੇ, ਉਹ ਮੋਟਰਸਾਈਕਲ ਜਾਂ ਟੂ ਵੀਲਰ, ਫੋਰ ਵੀਲਰ ਜੋ ਵੀ ਹੈਗਾ, ਭਜਾ ਕੇ ਲੈ ਜਾਂਦੇ ਆ। ਇਹ ਸਾਡਾ ਜਿਹੜਾ ਸਪੀਡੋਮੀਟਰ ਮੋਨੀਟਰ ਹੈ, ਇਹਦੇ ਵਿੱਚ ਸਾਰਾ ਹੀ ਗੱਡੀ ਦਾ ਬਾਇਓਡਾਟਾ ਆ ਜਾਂਦਾ ਹੈ। ਜਦ ਕਿ ਇੱਥੋਂ ਲੈ ਕੇ ਲਗਭਗ ਇੱਕ ਕਿਲੋਮੀਟਰ ਤੱਕ ਇਹਦੀ ਰੇਂਜ ਹੈ, ਜਿਹੜਾ ਇਹ ਉਸ ਚੀਜ਼ ਨੂੰ, ਉਹਦੇ ਨੰਬਰ ਨੂੰ ਕੈਪਚਰ ਕਰ ਲੈਂਦਾ। ਸਾਰੇ ਬਾਇਓਡਾਟਾ ਵਿੱਚ ਆਉਣ ਕਰਕੇ ਅਸੀਂ ਬਾਅਦ ਵਿੱਚ ਇਹਦਾ ਚਲਾਨ ਕਰ ਦਿੰਦੇ। ਕੋਈ ਇਹ ਨਾ ਸਮਝੇ ਕਿ ਸਾਨੂੰ ਸਪੀਡੋਮੀਟਰ ਜਿਹਦੇ 'ਚ ਲੱਗਾ ਸੀ ਮੋਨੀਟਰ ਤੇ ਪੁਲਿਸ ਨੇ ਰੋਕਿਆ ਤੇ ਅਸੀਂ ਚਲਾਨ ਤੋਂ ਬਚ ਗਏ ਹਾਂ। ਚਲਾਨ ਉਹਨਾਂ ਦਾ ਆਟੋਮੈਟਿਕ ਅਸੀਂ ਬਾਅਦ ਚ ਕਰ ਦਿੰਦੇ ਹਾਂ।
ਸਰ, ਇੱਕ ਜਿਹੜੇ ਓਵਰ ਸਪੀਡ ਦੇ ਤਾਂ ਕਰਦੇ ਆ, ਜਿਹੜੇ ਓਵਰਲੋਡ ਟਿੱਪਰ ਵਾ ਜਾਂ ਉਹ ਟਰਾਲੀਆਂ ਜਾਂਦੀਆਂ ਆ, ਉਹਨਾਂ ਦਾ ਵੀ ਚਲਾਨ ਕਰੇ?
ਹਾਂਜੀ। ਬਿਲਕੁਲ ਜੀ, ਜਿਹੜੇ ਓਵਰਲੋਡ ਵਹੀਕਲ ਆਉਂਦੇ ਆ, ਉਹਨਾਂ ਦਾ ਵੀ ਟ੍ਰੈਫਿਕ ਰੂਲਾਂ ਮੁਤਾਬਕ ਜੋ ਚਲਾਨ ਬਣਦਾ ਸੀ ਕਰਦੇ ਆ ਜੀ।